ਠੀਕ ਹੈ,
ਪਹਿਲਾ ਗੇੜ।
ਪਹਿਲਾ ਕਿਹੜਾ ਇਹਦੇ ਨਾਲ
ਹਾਂ ਲੋ ਬਾਈ, ਚਾਚੇ ਰਾਂ ਦੇ ਜੀ ਬਾਉਂਡਰੀ ਲੱਗੀ ਹੁਣ।
ਲਾ ਹੀ ਲਾ ਦਈਏ ਹੁਣ। ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਲਾ ਦਈਏ ਹੁਣ ਯਾਰ,
ਚਾਹੀਦੀ ਆ।
ਹੋਰ ਕਿਆ ਹੁਣ,
ਜਦ ਪਿਆ ਜਦ ਪਈ ਆ
ਜਦ ਚੀਜ਼ ਪਈ ਐ ਫਿਰ ਦੇਖਣੀ ਕਿਆ ਏ, ਜਿਹੜੀ ਘਟ ਗਈ ਨਵੀਂ ਲਿਆਉਂਗੇ, ਠੀਕ ਨਹੀਂ?
ਕੰਧਾਂ ਵਾਲੇ ਪਤਾ ਲੱਗ ਜੂ।
ਹੋਰ ਕਿਆ, ਇੱਥੇ ਬਣਾਉਣੀ ਆਪਾਂ ਨੇ ਛੰਨ ਗੋਲ
ਛੰਨ ਬਣਾਉਣੀ ਆ ਬਾਈ
ਇੱਥੇ ਜਿੱਥੇ ਦਲਵੀਰ ਖੜਾ। ਦਲਵੀਰ ਉਰੇ ਹੈ।
ਉਰੇ ਬਣਾਉਣੀ ਛੰਨ, ਛੰਨ ਬਣਾਉਣੀ ਗੋਲ।
ਹਾਂ, ਰੱਬ ਰੱਖੇ ਸੁੱਖ।
ਬਸ ਸੁੱਖੇ ਸੁੱਖਾ।
ਹਾਂ
ਇੱਟ ਦਾ ਕਿਆ ਰੇਟ ਹੈ ਹੁਣ?
ਹਾਂ ਇੱਟ ਹੈਗੀ ਆ ਸੱਤ ਦੇ ਗੇਟ 'ਚ,
ਹੈ,
ਸਿੱਕਾ ਜੀ ਵਿੱਚ ਹੈ ਮਗਾਉਣੀ ਚਾਰ ਹਜ਼ਾਰ ਯਾਰ।
ਅਠਾਹਠ ਸੌ ਲਿਆਇਆ ਤਾਂ ਮੈਂ। ਮੰਗਾ ਲੈਣੇ, ਹੈਗਾ ਬੰਦਾ ਆਪਣਾ।
ਕਿਆ ਚੀਜ਼ ਹੈ?
ਇੱਟ
ਇੱਟ ਮੈਂ ਚਾਰ ਹਜ਼ਾਰ ਮੰਗਾ ਲਈਏ।
ਚੱਲ ਫਿਰ ਖਿੱਚਦਾ
ਅਠਾਹਠ ਸੌ ਆ, ਉਹ ਥੋੜੀ ਆ ਇਹ।
ਇੱਥੇ ਕਮਰਾ ਜਿਹਾ ਪਾ ਦਈਏ ਨਾਲ ਲੱਗਦੀ ਉਹ
ਹੁਣ ਤਾਂ ਹੀ ਹੈ ਭਈਆ ਨੇ ਆਉਣਾ ਵੇ ਧਾਨਾਂ ਦੇ ਪਹਿਲਾਂ ਪਹਿਲਾਂ ਜੇ ਪੈ ਜਾਵੇ ਵਧੀਆ, ਠੀਕ ਨਹੀਂ?
ਹੂੰ
ਖੜ ਜਾ ਹੁਣ, ਉੱਪਰ ਨੂੰ ਇਹ ਉੱਪਰ ਨੂੰ ਕੱਢਣੀ ਪਏਗਾ ਨਹੀਂ ਯਾਰ ਦਲਵੀਰ।
ਖੜ ਜਾ, ਉਹਦੇ ਵਿੱਚ ਨੂੰ ਕੁਝ ਕੱਢ ਚਾਚੇ ਤਾਂ ਖੜਨੀ ਆ। ਉਹਦਾ ਤੇਰਾ ਹੈਗਾ ਤਾਂ ਉਹ
ਕਿਆ ਚੀਜ਼ ਹੈ? ਨਾ ਨਾ ਉੱਥੇ ਰਖੜਾ ਦੇਣੀ ਮੈਂ, ਖੜ ਤਾਂ ਸਹੀ।
ਉਧਰ ਗੱਡੀ ਦੀ ਸਫਾਈ ਹੋ ਰਹੀ ਆ।
ਇਹ ਲੈ
ਹੈ।
ਗੱਡੀ ਕਈ ਵਿਆਹ ਖਾਇਆ ਹੀ ਇਹ।
ਝਾੜਦੀ ਹੈ ਮੜੀ ਜੀ ਮਾਂ ਮੈਂ ਝਾੜਦੀ ਹੈ। ਗੱਗਾ ਤੋਂ ਆ ਕੇ ਲਿਆਇਆ ਤਾਂ ਵਿਆਹ ਵੀ ਖਲਾਇਆ ਇਹਨੇ, ਗੱਡ ਕਾ ਕੇ ਆਇਆ ਵਿਆਹ ਗੱਡੀ 'ਚ। ਮੈਂ ਜਾਣਾ ਤਾਂ ਮੜਾ ਮੈਂ ਕੱਪੜਾ ਮੈਂ ਹੈ।
ਭਾਈ, ਵਿਆਹ ਵੀ ਜ਼ਰੂਰੀ ਹੈ, ਸਫਾਈ ਵੀ ਜ਼ਰੂਰੀ ਹੈ, ਵਿਆਹ ਵੀ ਜ਼ਰੂਰੀ ਹੈ।
ਗੱਡੀ ਦੀ ਸਫਾਈ ਜ਼ਰੂਰੀ ਹੈ ਯਾਰ ਬਾਈ, ਇਹ ਸਾਰੇ ਆਪਣੇ ਉਹਨਾਂ ਕੋਲ
ਹੋਰ ਤਾਰ ਤੀ ਉਰੇ ਯਾਰ,
ਉਹ ਕਾ ਇੱਥੋਂ ਲੈ ਕੇ ਤਾਂ ਮੈਂ ਉਧਰ ਨੂੰ।
ਚੱਲਦੀ ਆ ਬੰਦਿਆਂ ਕੋਲ।
ਪਹਿਲਾਂ ਉਹਨੂੰ ਬੰਨ੍ਹ ਦੇ ਉੱਥੇ ਖਿੱਚ ਕੇ।
ਹਾਂ ਹਾਂ ਹਾਂ,
ਹਾਂ
ਮੈਂ ਸਾਰਿਆਂ ਨੂੰ ਕੰਮ ਸਾਰਦੀ ਆ।
ਹੋਰ ਕਿਆ। ਉਹਦੇ ਇੱਕੋ ਗੇੜ ਆਉਣਾ, ਮੈਂ ਕਹਿੰਦਾ ਇੱਕ ਗੇੜ ਇਹਦਾ ਆਉਣਾ, ਇੱਕ ਉਹਦਾ ਆਉਣਾ।
ਚੱਲ ਤਾਂ ਹੈ ਉਹ ਦੋ ਦਾ ਆ ਗਿਆ, ਬਾਕੀ ਫਾਲਤੂ ਆਪਣੇ ਹੋਰ ਲਿਆਉਣੀ, ਪਤਾ ਲੱਗ ਜੂਗਾ,
ਤੇ ਕੋਈ ਹੁਣ ਨਵੀਂ ਲਾ ਦੂੰਗੇ ਲੈ ਕੇ ਮੜੀ ਲਾਓ ਤਾਂ ਸਹੀ।
ਲੱਗ ਗਈ ਬਸ।
ਪਤਾ ਲੱਗ ਜੂਗਾ ਜਿੰਨੀ ਆਉਣੀ ਹੈ, ਠੀਕ ਨੀ?
ਤੂੰ ਆ ਕੁਰਸੀ ਨੂੰ ਖੇਡੋ ਯਾਰ, ਕਿਆ ਉਹਨੂੰ ਕਰਿਆ
ਚਾਚਾ ਘਿਰਿਆ ਉਦਣ।
ਉਹਦਾ ਮੇਚ ਬਣ ਗਿਆ, ਮੇਰੀ ਗੱਲ ਸੁਣ ਲੈ।
ਮੇਜ਼ ਬਣ ਗਿਆ। ਲੈ ਦੱਸ, ਬਹੁਤ ਸੋਹਣਾ ਲੱਗਦਾ।
ਮੈਂ ਕੱਢ ਦੇਣਾ, ਫੜ
ਹੋਰ ਲਿਆਉਂਗੇ
ਲੈ ਨਾ ਗਲਾਸ ਟਿਕੇ ਨਾ ਕੌਲੀ ਟਿਕੇ ਉੱਪਰ ਗਿਆ।
ਦੇਣਾ ਇਹ
ਨਾ ਮੇਜ਼ ਦੱਸਦਾ ਇਹਦਾ
ਲਾਲ ਕੌਲੀ ਟਿਕਣੇ ਨਹੀਂ ਦਿੰਦੇ ਤੁਸੀਂ।
ਇਹਦਾ ਹੋਰ ਕੰਮ ਆਉਂਦੀ ਆ।
ਲੈ ਬਈ ਆ ਫੜ, ਫੜੀ ਓਏ।
ਉਹ ਫੜ ਉਧਰ
ਖਿੱਚ।
ਅਰੇ ਉੱਥੇ ਤੇ ਬਾਹਰ ਕੱਢਣੀ ਪੈਂਦਾ, ਉਹ ਉੱਥੇ ਤਾਰ ਬਾਹਰ ਕੱਢਣੀ ਪੈਣੀ ਹੈ, ਕੱਢੀ ਬਾਹਰ ਮਾੜੇ ਜਾ ਕੇ।
ਉਹ ਸਾਲਾ ਤੂਤ ਲੱਗਦਾ ਏ। ਕੱਢਾਂ
ਅਸੀਂ ਤੂੰ ਵੀ ਉੱਧਰ ਛੱਡ ਦੇ।
ਹੂੰ ਲਾ ਸੰਤ ਮਾ ਸਿੱਟਦੇ ਇਹਨੂੰ ਯਾਰ, ਐਂ ਤੇ ਤੈਨੂੰ ਕਾ ਕਹਿੰਦਾ
ਆ ਗਿਆ।
ਉਹ ਠੀਕ ਆ ਪਿਆ ਰਹਿਣ ਦੇ, ਅਸੀਂ ਤਾਂ ਕੁਝ ਨਹੀਂ ਕਹਿੰਦੇ।
ਉਹ ਯਾਰ ਉੱਥੇ ਬਾਈ ਉਹ ਸੂਰ ਲੰਘਿਆ ਹੋਇਆ, ਸੂਰ ਲੰਘਿਆ ਹੋਇਆ ਉੱਥੇ।
ਬਸ ਕਿੱਥੇ ਮੱਕੀ ਚ ਤੇ ਹੋਰ ਕਰ ਫਿਰ ਤਾਰ ਰੱਸੀ ਲਾਉਣੀ ਪੈਣੀ ਉਹਨੂੰ ਹਨਾ,
ਹਾਂ ਮੱਕੀ ਤੁਰ ਪਈ ਫਿਰ
ਹਾਂ ਹਾਂ
ਹੈਂ, ਤੂੰ ਰੱਸੀ ਲਾ ਦੋ
ਰੱਸੀ ਲਾਉਣੀ ਪੈਣੀ।
ਜੰਮੇ ਆਉਣ ਤੋਂ ਲਾ ਦਿੰਦੇ।
ਖਿੱਚੋ ਮਾੜਾ ਜਿਹਾ ਦਲਵੀਰ।
ਖਿੱਚਣਾ ਤਾਂ ਦਲਵੀਰ ਇਹਨੂੰ ਰੱਖ ਦੇ ਉਰੇ, ਉਰੇ ਆ ਜਾ ਹੁਣ।
ਖਿੱਚ ਚੱਲ।
ਆਏ ਐ ਥੋੜੂ ਖਿੱਚਣੀ ਯਾਰ,
ਮੈਂ ਕਹਿੰਦਾ ਕਣਕ ਪੀਲੀ ਹੋਣੀ, ਪਾਣੀ ਸੁੱਕੇ ਨਹੀਂ ਉਦਣ ਦਾ।
ਉਹ ਖਿਚਾ ਯਾਰ, ਪਲਾਸ ਨਾਲ ਖਿੱਚਿਆ ਸੀ ਵੀਰ।
ਛੱਡ ਯਾਰ ਉਰੇ ਦਲਵੀਰ, ਖਿੱਚ ਪਰਲੀ ਸਾਈਡ
ਉਹ ਖੜਤਾ ਜਾ ਉਹ ਖਿੱਚ
ਖੜ ਜਾ ਖੜ ਜਾ ਖੜ ਜਾ।
ਯਾਰ, ਉਹ ਕੋਲ ਤੇ ਖਿੱਚਣੀ ਪਲਾਸ ਨਾਲ।
ਲਾ ਛੱਡ ਦੇ, ਲਾ ਜਾ ਹੋ ਜਾ ਹੋਇਆ, ਲਾਗ ਹੋ ਜਾ, ਫਿਰ ਪਾਉਂਦੇ ਆ ਲਾਗ ਹੋ ਤੂੰ ਚੱਲ ਖਿੱਚ ਲੈ ਯਾਰ, ਤੂੰ ਵੀ ਉਹੀ ਆ।
ਫੇਰ ਪੈਣੀ ਇਹਨੂੰ ਤਾਰ। ਲੈ ਫੜ ਇਹ ਲੈ, ਮੈਂ ਠੀਕ ਆ।
ਬਹੁਤ ਆ ਯਾਰ।
ਲੈ ਹੁਣ ਛੱਡੀ ਨਾ ਇਹਨੂੰ,
ਆਹ ਉੱਥੇ ਇੱਕ ਅੱਧਾ ਡੰਡਾ ਗੱਬੇ ਕੱਢ ਦਿਓ ਸਪੋਰਟ ਨੂੰ।
ਜੇ ਢਿੱਲੀ ਆ ਦੇਖ ਲੈ।
ਨਹੀਂ ਠੀਕ ਆ, ਛੱਡੀ ਨਾ।
ਇੰਨੀ ਕੁ ਰਹਿਣੀ ਹੋਣੀ।
ਇਹਨੂੰ ਬਸ ਹੁਣ ਮਾਰ ਦਿੰਦੇ ਨਾਗਵਾਲ ਪਰ
ਇਹਦੇ ਨਾਲ ਗੱਬੇ ਕੀ ਇੱਕ ਪਿੱਲਰ ਹੋਰ ਚਾਹੀਦਾ
ਕਿਆ।
ਉਹ ਤੇ ਕੱਚਾ ਜਿਹਾ ਡੰਡਾ ਹੀ ਕੱਢ ਦਿਓ ਜੇ ਹੁਣ।
ਆ। ਉਹ ਬਾਈ ਇੱਧਰ ਹੈਗਾ ਇਹ, ਇੱਧਰ ਲੰਬਾਈ ਜ਼ਿਆਦਾ ਥੋੜੀ,
ਉਹ ਡੰਡਾ ਕੱਢ ਦੇਣਾ।
ਲੈ ਦਲਵੀਰ ਖਿੱਚੀ ਹੁਣ ਮਾੜੀ ਇੱਕ ਵਾਰੀ ਫੇਰ।
ਡੰਡਾ ਕੱਢ ਦੂੰਗਾ
ਲੈ ਬਈ
ਇਹਨੂੰ। ਐਂ ਨੂੰ ਖਿੱਚ ਕੇ ਬੰਦ। ਹਾਂ ਇੱਧਰ ਨੂੰ ਖਿੱਚ, ਜਿੰਨੀ ਮਰਜ਼ੀ ਟਾਈਟ ਕਰ ਲੈ ਇਹਨੂੰ, ਖਿੱਚ ਲੈ। ਹਾਂ ਹੋਊਗੀ ਦਾ ਦੱਸ
ਬਸ ਇੰਨੀ ਹੋ ਗਈ, ਤਾਰਾਂ ਹੋਰ ਭੇਜ ਦੂੰਗੇ ਫਿਰ ਬਾਅਦ ਮਾ। ਠੀਕ ਨੀ ਗੱਲ?
ਪਰਲੇ ਪਾਸੇ ਕਿਤੇ ਚੀਜ਼ ਨਾ ਕੋਈ ਨਹੀਂ।
ਕੌਣ?
ਮੈਂ ਪਰਲੇ ਪਾਸੇ ਕਿਤੇ ਚੀਜ਼ ਨਾ ਖਿੱਚ ਕੇ ਲਾਉਣੀ ਆ।
ਨਾ
ਮੈਂ ਗੱਬੇ ਸਪੋਰਟ ਹੋਵੇ ਫਿਰ ਲਸ਼ਕਦੀ ਨਹੀਂ
ਉਹ ਡੰਡਾ ਕੱਢ ਦੇਣਾ।
ਤਾਰ, ਲਸ਼ਕਦੀ ਨਹੀਂ।
ਲੋੜੇ ਨਹੀਂ ਡੰਡੇ ਦੀ ਯਾਰ।
ਮਾੜੇ ਜਿਹਾ ਉਹਦੇ ਰੜਕਾ ਰੁੜਕਾ ਮਾਰ ਲੋ।
ਹਾਂ ਹਾਂ ਲਿਆਉਂਦੇ ਆ ਲੜਕਾ ਹੁਣ, ਡੰਡੇ ਵਾਲਾ ਲੜਕਾ ਲਿਆਉਂਗੇ, ਡੰਡੇ ਵਾਲਾ। ਚੱਲ ਦਲਵੀਰ
ਇੱਥੇ ਪਾਉਣੀ ਆ ਛੰਨ ਉਰੇ ਗੋਲ ਇੱਥੇ ਆਹ
ਇੱਥੇ ਨਹੀਂ ਆ, ਉੱਥੇ ਲੋਟ ਆਉਂਦੀ ਬਾਈ, ਉਹ ਉੱਥੇ ਲੋਟ ਆਉਂਦੀ ਹੈ, ਇਹ ਉਰੇ ਲੋਟ ਆਉਂਦੀ ਹੈ, ਦੇਖ ਇੱਧਰ,
ਉਹ ਉੱਥੇ ਪਾਉਣੀ ਆ। ਜੇ ਉੱਥੇ ਕਮਰਾ ਵੀ ਪਾਤਾ ਹਰਸ਼ ਵੀਰੇ, ਜੇ ਉੱਥੇ ਕਮਰਾ ਹੀ ਪਾਤਾ ਤਾਂ ਤੇਰਾ ਮੂਹਰੇ ਕੰਮ ਦੇਈ ਜਾਣਾ ਉਹਨੇ।
ਪੱਖਾ ਲਾਉਣਾ ਉਹਦੇ ਚ, ਛੰਨ ਪਾ ਕੇ ਪੱਖਾ ਲਾ ਲੈਣਾ।
ਇਹ ਉਰੇ ਲੋਟ ਆਉਂਦੀ ਇੱਥੇ ਸਾਹਮਣੇ।
ਫਿਰ ਉੱਥੇ ਭਈਆਂ ਨੇ ਕੰਮ ਖਰਾਬ ਕਰੀ ਜਾਣਾ ਮੂਹਰੇ। ਮੈਨੂੰ ਤਾਂ ਇੱਥੇ ਕਹਿੰਦਾ ਵੀ ਛੰਨ ਟਰਾਲਾ ਤਾਂ ਇੱਧਰ
ਉਹ ਨਹੀਂ ਨਹੀਂ ਨਹੀਂ, ਉਰੇ ਟਰੇਲਾ ਬੈਗ ਲਾਉਣੇ ਨੂੰ ਟਿੱਕਾ ਕਰਨਾ।
ਭਈਆਂ ਨੇ ਕਿਤੇ ਆਨਲਾਈਨ ਕੰਮ ਕਰਨਾ, ਉਹਨਾਂ ਨੇ ਸ਼ਾਮ ਨੂੰ ਚਲੇ ਜਾ ਕਰਨਾ, ਸਵੇਰੇ ਚਲੇ ਜਾ ਕਰਨਾ, ਸ਼ਾਮ ਨੂੰ ਆਇਆ ਕਰਨਾ।
ਇੱਥੇ ਇੱਥੇ ਲੋਟ ਆਉਣੀ ਉਰੇ। ਛੰਨ ਵੀ ਉਹ ਬਣਾਉਣੀ ਉਹਦੇ ਤਿੰਨ ਪਾਵਿਆਂ ਵਾਲੀ, ਗੱਬੇ ਤਾਂ ਉੱਚੀ ਪਿੱਛੇ ਸਾਈਡਰ ਪੱਖਾ ਜਿਹੜਾ।
ਹਾਂ ਆਏ ਤਿੰਨ ਸੌ
ਹਾਂ ਹਾਂ ਪਾਈਪ ਆਪਣੇ ਵਿਹਲੀਆਂ ਹੋਈ ਨੇ, ਰੱਬ ਸੁੱਖ ਰੱਖੇ ਗੋਲ ਉਹਨਾਂ ਦੀ ਉਹ ਬਣਾਉਣੀ ਹੈ।
ਬਾਬਨਾ ਦੀ ਉਹ ਬਣਾਉਣੀ ਦੇ ਦੂੰਗੇ ਸਾਲਾ ਪੰਜ ਸੱਤ ਦਸ ਹਜ਼ਾਰ ਰੁਪਏ ਲੱਗ ਜੂਗੇ,
ਆ ਗੋਲ ਤਾਂ ਨਾਲ ਘੈਂਟ ਵੀ ਬਹੁਤ ਲੱਗਣਾ।
ਹੋਰ ਬੰਦਾ ਹੈਗਾ ਆਪਾਂ ਨੂੰ ਛੰਨ ਬੰਨਣੇ ਵਾਲਾ, ਫੂਸ ਦੀ ਵੀ ਇੰਨੀ ਲੋੜ ਨਹੀਂ ਹੈਗੀ।
ਗੋਲ ਛੰਨ ਪਾਵਾਂਗੇ।
ਹੌਲਾ ਜਿਹਾ ਹੌਲਾ ਜਿਹਾ ਬਣਾਉਣਾ ਬਸ।
ਦਿੱਲੀ ਦਿੱਲੀ ਜੀ ਦਿੱਲੀ ਦਾ ਨੇ ਬਣਾਈ ਤੀ।
ਹਾਂ
ਮਾੜਾ ਜਿਹਾ ਸੋਹਣਾ ਵੀ ਲੱਗੇ ਯਾਰ।
ਹਾਂ ਦਿੱਲੀ ਦਾ ਨੇ ਬਾਈ ਉੱਥੇ ਉੱਤੇ ਬਣਾਈ ਤੀ ਜਿਹੜੀ ਪਾ ਕੇ ਆਏ ਤੇ।
ਲਿਆ ਬਈ
ਨਹੀਂ ਪਰਾਸ ਮੜ
ਉਹ ਠੰਡਾ ਲੈ ਦੱਸ, ਮੈਨੂੰ ਦਿੱਤਾ ਹੀ ਨਹੀਂ।
ਬਹੁਤ ਡੰਡਾ ਦਾ
ਖਾਰਾ ਪੀਂਦਾ ਹੁਣ ਤੂੰ, ਤੂੰ ਖਾਰਾ ਪੀ ਲਿਆ।
ਮਨ ਤਾਂ ਐ ਤਾਂ ਵਾਂ ਕਿਤੇ ਠੰਡਾ ਪਿਆ ਹੁਣ।
ਖਾਰਾ ਪੀਲਾ।
ਮੈਂ ਖਾਰੇ ਤੇ ਕੀ ਕਰਾਉਣਾ ਆ, ਇੱਕ ਘੁੱਟ ਛੱਡਿਆ ਯਾਰ।
ਦਲਵੀਰ ਇਹਨੂੰ ਰੱਖ ਕੇ ਫੇਰ ਕੱਸਣੀ ਪੈਣੀ ਆ।
ਵਾਹ ਹੁਣ ਦਿੱਲੀ ਕੋ ਖੋਲਤਾ ਦਵਾਂ ਮੈਨੂੰ ਨੀ ਲੱਗਦੀ
ਚਲੀ ਜਾ ਉਸੇ ਚਲੇ ਜਾਣੀ, ਉਹ ਗੇਟ ਕੋਲ ਚੱਲ ਜਾਣੀ।
ਗੇਟ ਕੋਲ ਨਹੀਂ ਜਾਣੀ। ਚਲੇ ਜਾਓ।
ਠੰਡਾ ਫੜ ਕੇ ਲੈ ਚਲੇ ਜਾਣੀ।
ਵੀਰੋ ਮਾ ਠੰਡਾ ਫੜ ਲਿਆ ਅੱਜ, ਤਾਰ ਲਾ ਰਿਹਾ ਦਲਵੀਰ, ਠੰਡਾ ਫੜ ਲਿਆ।
ਜਾਊਗੀ
ਬਾਈ ਵਾਲੇ ਫਾਲੇ ਵੀ ਤਿਆਰ ਕਰਤੇ ਉਹਨੇ ਅੱਜ।
ਕਰਦੇ
ਹੂੰ
ਲਾ ਜਾ ਵੀਰ।
ਇਹਨੂੰ ਬਲ ਮਾਰ ਆਏ
ਉਹ ਬਾਲ ਨਹੀਂ, ਇਹਨੂੰ ਪਲਾਸ ਨੂੰ ਫੜੋ ਆਏ ਆਏ, ਇਹ ਇੱਥੇ ਦੇ ਨੂੰ ਆਏ ਖਿੱਚੋ ਬਸ,
ਅੰਦਰ ਤਾਂ ਕਰਕੇ ਬਾਹਰ ਅੰਦਰ ਲਾਉਣੀ।
ਸਭ ਕੁਝ ਖਣਾ ਦਿੰਦਾ।
ਲੱਤਾਰ ਮਾਰ ਯਾਰ, ਥੱਲੇ ਥੱਲੇ ਉਤਰਦੇ ਨਹੀਂ ਹੈਗੇ।
ਤੂੰ ਚੱਪਲਾਂ ਖੋਲ, ਇੱਥੇ ਲੱਜਣੀਆਂ ਪਈਆਂ। ਕਿੱਥੇ
ਹਾਂ ਦਲਵੀਰ ਤਾਂ ਇਉਂ ਉੱਠੀ ਜਾਂਦਾ, ਪਤਾ ਨਹੀਂ ਕਿਆ ਹੋਇਆ।
ਦਲਵੀਰ ਆਉਂਗੇ ਕਿ ਕਿੱਥੇ ਫੜ ਲਵੇ।
ਲੈ ਫੜ,
ਫੱਟੇ ਰੱਖਣ ਵਾਲਾ ਕੰਮ ਹੋਇਆ, ਥੱਲੇ ਪਾਣੀ ਚੌਥੇ ਦਾ ਭਰਿਆ।
ਲੈ ਫੜ ਪਾਣੀ ਮੋੜ।
ਖੰਭਾ ਨਾ ਗੇਟ ਦੀ
ਮੈਂ ਕਹਿੰਦਾ ਕਾਹਨੂੰ ਉਤਰਨਾ ਏ, ਖੇਲਾਂ ਹੀ ਕਰੀ ਜਾਂਦੇ ਜਦ। ਉਹ ਮੇਰੇ ਤਾਂ ਹੱਥ 'ਚ ਕਰਤੀ ਦੀ ਤਾਰ।
ਲੈ ਖਿੱਚੋ ਹੁਣ, ਲਾ ਜੋਰ।
ਫਰਕ ਹੈ ਤੇ।
ਇਹ ਲੈ
ਲੈ ਹੁਣ ਬਣੀ ਗੱਲ ਇਹਦਾ, ਪੱਕੀ ਦਾ ਫੇਰ ਵੀ ਕਰ ਦੂੰਗਾ, ਠੀਕ ਨੀ?
ਹਾਂ
ਲੈ
ਇੱਧਰ ਮਾਰ ਬਾਲ, ਇਹਨੂੰ ਬਾਹਰ ਮਾਰ। ਹਾਂ ਇੱਥੇ ਮਾਰ ਬਾਲ, ਇੱਥੇ ਉਧਰ ਨੂੰ ਨਹੀਂ ਜਾਊਗਾ।
ਹਾਏ ਹਾਏ ਬਾਜੀ ਬਸ
ਲੈ
ਅੜ ਗਈ ਕੋਈ ਬਸ।
ਇੱਕ ਕਿਹੜਾ ਬਸ ਦੋ ਬਹੁਤ ਆ ਯਾਰ, ਦੋ ਬਹੁਤ ਆ ਗੇੜ।
ਹਾਂ
ਉੱਪਰ ਤੱਕ ਲਾ ਦੂੰ ਪਰ
ਹੋਰ ਲਾ ਦੂੰਗਾ ਥੋੜੀ ਜੀ।
ਉਹ ਇੱਕ ਦੋ ਤਾਰਾਂ ਪਈਆਂ ਦੀਆਂ ਯਾਰ, ਉਹ ਹੈਗੀ
ਆਹੋ ਫਿਰ ਇੱਕ ਲੱਛਾ ਹੋਰ ਲੱਗਣਾ।
ਚੱਲ ਚੱਲ ਸਰੇ, ਹੁਣ ਤਾਰ ਇੱਕ ਹੋਰ ਰੱਖੀ ਮੈਂ ਵੱਢ ਕੇ ਉਰੇ।
ਇਦਾਂ ਦਾ ਆਪਣਾ ਕੰਧ ਕਰਕੇ ਲੋਟ ਆਉਣਾ, ਹੌਲੀ ਹੌਲੀ ਨੂੰ ਭਰੂਗੇ ਉਰੇ।
ਉਹ ਯਾਰ ਡੰਗਰ ਬੱਛੇ ਤੇ ਆ, ਹੋਰ ਕਿਆ ਹੁਣ ਇਹ
ਹਾਂ ਚੱਲ ਆਪਣੇ ਸੌਗੀ ਵੀ ਆ ਇੱਥੇ, ਮਾੜਾ ਜਿਹਾ ਲਾਉਂਦੇ ਆ ਕੋਈ ਚੀਜ਼ ਵਧੀਆ ਜੀ।
ਫੁੱਲ ਫਲ ਫੁੱਲ ਫਲ ਲਾਉਂਦੇ, ਘੀਆ ਘੂਆ ਲਾ ਦੇਣੀ, ਫੁੱਲ ਲਾਉਣੇ। ਮੈਂ ਮੇਰੀ ਸਲਾਹ ਵੀ ਫੁੱਲ ਲਾਵਾਂ ਗੈਂਦੇ ਦੇ, ਠੀਕ ਨੀ?
ਫੁੱਲ ਲਾ ਉਰੇ, ਲਾ ਲਾ ਕਿਆਰੀ ਬਣਾ ਕੇ ਦੇ ਗੈਂਦੇ ਦੇ।
ਜੇ ਲਾਉਣੇ ਤਿੰਨ ਚਾਰ ਬੇਲਾਂ ਲਾ ਲਈ, ਉਹਨੂੰ ਲੜਾਈ ਨਾ ਕਰਾਈ।
ਲਾਉਂਗਾ ਤਾਂ ਗਈ, ਕਹਿੰਦਾ ਤਿੰਨ ਚਾਰ ਬੇਲਾ ਲਾਏ, ਕਿਤੇ ਲੜੀ ਉਹ ਫਿਰ ਜੀ ਲੜਦੀ ਫਿਰੀ ਜਾਣੇ ਕੱਲ।
ਹੈਂ ਆ ਗਲਤ ਕੰਮ ਕਰਿਆ ਬਾਈ ਨੇ ਬਸ, ਜਿਹੜਾ ਬਾਲਣ ਮੂਹਰੇ ਲਾ ਲਿਆ।
ਉਹ ਬਾਲਰ ਪਿੱਛੇ ਪਿਆ ਦੇਣਾ, ਟਿਕ ਕੇ ਮੇਲਾ ਦੇਖ ਜੂ
ਆਹ ਇਹਨੂੰ ਖੂੰਜੇ ਲੈ ਜਾਓ ਬਾਲਣ ਨੂੰ ਪਰਾਂ,
ਕਿਹੜਾ ਬਾਲਣ ਰਹਿ ਗਿਆ ਇਹ ਫੂਕ ਦੇਣਾ।
ਫੂਕ ਦੋ ਫਿਰ ਕਰੀ ਜਾ।
ਜਾਂ ਇੱਕਾਂ ਖੜ ਰਹੀ ਦਸ ਦਿਨ।
ਆ ਮੈਂ ਇੱਧਰ ਨੂੰ
ਬਸ ਉਹ ਤੂੰ ਪਲਾ ਦੇ ਦੇ
ਤਾਰ ਤਾਂ ਦੇਖ ਜਾਊਗੀ ਸਰੇ,
ਚੱਲ ਜਾਣੀ ਵਾਧੂ ਆ।
ਜਾਊਗੀ।
ਕੱਢ। ਹਾਂ
ਕਿੱਧਰ ਫਸ ਗਈ?
ਇੱਥੇ ਕਿਆ ਪਾਉਂਗੇ, ਇੱਥੇ ਉੱਪਰ ਨੂੰ ਪਾਉਂਗੇ ਤੇ ਕਹਾਂ ਉਹ
ਆਹੀ ਫੜ, ਡੰਡਾ ਹੀ ਖਿੱਚ ਤੂੰ ਦਲਵੀਰ।
ਡੰਡਾ ਰੰਗ ਖਿਚਾਉਣਾ।
ਡੰਡਾ ਕਿੱਥੇ?
ਖਿੱਚ ਨਹੀਂ ਹੁੰਦਾ ਪਲਾਸ ਲਾ
ਤੇ ਲੈ ਫੜ ਦੇਖੀ ਤੂੰ, ਮੈਂ ਹੁਣ ਉਹ ਲਾ ਕੇ ਯਾਰ ਪਹਿਲਾਂ ਹੀ ਕਰੀ ਜਾਂਦੇ। ਲੈ ਛੱਡ, ਪਲਾਸ ਪਵਾ ਦੇ ਇੱਕ ਵਾਰ। ਇੱਧਰ ਆ ਜਾਓ ਪੁੱਟੀ ਸਾਈਡ ਉਹਦੇ ਜੋੜ।
ਦਲਵੀਰ, ਡੰਡਾ ਕੱਢ ਹੇਠਾਂ ਪੈਰ ਲਾ, ਇਹਨੂੰ ਡੰਡੇ ਨੂੰ ਖਿੱਚ ਫਿਰ,
ਉਹ ਯਾਰ ਲੋੜ ਇਹ ਨਹੀਂ ਹੈਗੀ, ਲੈ ਫੜ ਤੂੰ, ਦੱਸ ਕਿੰਨੀ ਖਿੱਚਣੀ ਹੈ। ਹਾਂ
ਖਿੱਚ।
ਇੱਧਰ ਦੇਖੀ
ਪਿੱਛੇ ਪਾਥੀਆਂ ਵੀ ਹੈ।
ਫੜ ਜਾ ਫੜ ਜਾ।
ਪਾਤੀ ਦਾ ਕੋਈ ਹਰ ਜੀ ਇੰਨਾ ਨਵਾਂ ਟੁੱਟ ਜੇ ਕਰ
ਫੇਰ ਉਹ ਨਹੀਂ ਟੁੱਟਦੀ ਤਾਰ, ਟੁੱਟਣ ਲੱਗੀ ਸਾਲੇ ਯਾਰ।
ਉਹ ਹੱਥ ਨਾ ਪਾੜਦੀ, ਹੱਥ ਪੈ ਪਤਾ ਕਿੱਕਣ ਜਾਣਾ।
ਲੈ
ਇਹ ਝੁੱਟੇ ਕਾਹਨੂੰ ਮਾਰਦਾ ਤੂੰ?
ਉਹ ਮੈਂ ਹੁਣ ਹੋਣਾ ਮਾੜਾ ਜਿਹਾ ਬੈਲੈਂਸ ਵੀ ਬਣਾਉਣਾ, ਅੱਖ 'ਚ ਡੱਕਾ ਨਾ ਮਰਾ ਲੀਆਂ ਉੱਪਰ।
ਜ਼ੋਰ ਵੀ ਦਿਖਾਉਣਾ ਇਹਨੇ।
ਲੈ ਖਿੱਚ ਹੁਣ, ਸਾਫ ਹੈ
ਇਹ ਲੈ
ਬਸ ਬਸ ਬਾਂਹ ਚ ਨਾ ਕੱਢ ਲਈ ਆਪਣੇ, ਬਾਂਹ ਇੱਧਰ ਨੂੰ ਕਰੋ।
ਬਸ ਠੀਕ ਆ।
ਕਰਿਆ ਗਿਆ ਬਾਪੂ ਇਹ
ਉਹ ਬਾਪੂ ਕਿਆ ਕਰਦਾ? ਬਾਪੂ ਕਰੂਗਾ ਹੀ ਕੁਛ।
ਆ ਕਿੱਦਾਂ ਤਾਰ ਨੂੰ ਫੜ ਪਾਇਆ।
ਬਾਪੂ ਨਾ ਹੁਣ ਐਂ ਕਰਦਾ, ਬਾਪੂ ਥੋੜਾ ਘਟ ਗਿਆ, ਘਟਣ ਤਾਂ ਨਹੀਂ ਦਿੰਦਾ।
ਲੈ
ਚੱਲ ਇੱਥੇ ਆ ਜੂ।
ਛੱਡ ਦੇ ਬਸ,
ਛੱਡਤੀ। ਠੀਕ ਹੈ ਨਾ?
ਲਾਤਾ ਗੇਰ ਫਿਰ ਇੱਧਰ ਵੀ ਆਪਾਂ ਨੇ ਲੌਕ ਲਾਤਾ। ਦਲਵੀਰ ਇਹਨੂੰ ਰੱਖ ਉਰੀ, ਉਰੀ ਰੱਖ ਦੇ, ਬਾਲਣ ਜਾ ਕੇ ਲਾਉਂਗੇ ਇਹਨੂੰ।
ਉਹ ਦੂਈ ਤੋਰ ਲਿਆ ਉੱਤੇ, ਦੂਈ ਤੋਰ ਲਿਆ। ਬਾਲਣ ਉੱਧਰ ਰੱਖ ਦੋ ਚੱਕ ਕੇ, ਮੇਰੇ ਆਉਂਦੇ ਨੂੰ ਬਾਲਣ ਨਾ ਹੋਵੇ ਉਰੇ।
ਦੂਈ ਧੋਰੀ ਵੀ ਲਾਉਂਦੀ ਸਿਰੇ। ਲੈ ਤੂੰ ਤਾਂ ਬਹੁਤ ਕੁਝ ਕਹਿੰਦਾ ਹੈ।
ਉੱਧਰ ਲਾ ਚੱਕ ਕੇ।
ਉਹੀ ਚਕਾ ਦੇ ਕਿਸੇ ਨੂੰ।
ਸਵੇਰ ਸਵੇਰ ਦੀ
ਤਾਂ ਚਕਾ ਦੇ
ਫੇਰ
ਸਵੇਰ ਦੀ ਕਹੀ ਓਏ ਉਹ ਦਲਵੀਰ,
ਭਈਏ ਨੇ ਕਹੂੰ ਲੈ ਜਾਣਾ, ਭਈਏ ਨੂੰ ਕਹਦੇ ਜੇ
ਹਾਂ
ਸਵੇਰ ਦੀ ਢੂਹੀ ਨੀ ਸਿੱਧੀ ਹੋਈ, ਕਹੀ ਨਾ ਕਰਨ ਦਿੱਤੀ।
ਹਾਂ
ਅੱਛਾ ਹੁਣ ਆ ਕੇ ਗਿਰਿਆ ਤਾਂ ਮਿੰਜੇ ਮੈਂ ਮੈਂ ਤਾਰੇ ਲਾ ਦਵਾਂ ਬੈਠਾ ਬੈਠਾ।
ਮੈਂ ਵੀ ਨਾਲੇ ਆ ਤੇਰੇ, ਟੈਨਸ਼ਨ ਕਿਉਂ ਲੈਂਦਾ? ਲਾਪਰੀ ਤਾਂ ਠੀਕ ਹੈ ਤਾਰ ਹੁਣ
ਬਿਲਕੁਲ।
ਲਾਪੀ ਨੂੰ ਉਹਨਾਂ ਠੀਕ ਹੈ ਤਾਰ ਹੁਣ। ਉਹ ਖੇਤ ਪਾ ਕੇ ਆਇਆ ਹੁਣ ਯਾਰ ਮੈਂ ਜਵੀ ਵਾਲੀ ਆ ਪਈ ਉੱਧਰ।
ਇੱਕ ਹੋਰ ਤੀ ਯਾਰ ਰੱਖੀ ਮੈਂ, ਕਿੱਥੇ ਰੱਖੀ ਆ ਉਹ ਹੈਗੀ
ਬਹੁਤ ਪੁਰਾਣੀ ਤਾਰ ਹੈ ਨਾ ਇਹ,
ਹੱਲੇ ਦੇ
ਅੰਦਰ ਰੱਖੀ ਵੀ ਸੀ, ਤਾਰ ਬਚੀ ਵੀ ਹੈ।
ਤਾਂ ਬਚੀ ਹੋਈ ਹੈ, ਬਹੁਤ ਪੁਰਾਣੀ ਆ।
ਮੈਨੂੰ ਹੱਲੇ ਦੇ ਟਾਈਮ ਦੀ ਲੱਗਦੀ ਆ, ਮੈਨੂੰ ਹੱਲੇ ਦੇ ਟਾਈਮ ਦੀ ਲੱਗਦੀ।
ਹੈ
ਥੱਲਿਆਂ ਦੇ ਨਹੀਂ ਇਹ,
ਹਾਂ
ਉੱਚੀ ਲੱਗੀ ਵੀ ਸੀ ਇਹ, ਜਿਹੜੇ ਕੂਲਰ ਲਾਏ ਆ।
ਇਹ ਰੌਤਾ ਲਾਈ ਦੀ ਉਹਨੇ ਜਵੀ ਨੂੰ। ਹੁਣ ਉੱਥੇ ਬਾਜਰੇ ਉਹਨੂੰ ਮੱਕੀ ਨੂੰ ਲਾਉਣੀ ਹੈ ਤਾਰ, ਉਹ ਲਾ ਦੇਣੀ ਉਹਨੂੰ ਰੱਸੀ ਹਲੇ।
ਲੈ ਫੜਾ ਸੀ ਉੱਤੇ ਬਾਕੀ ਆ ਉੱਤੇ ਲੋਡ ਪੈਣੀ, ਚੱਲ ਚੱਲ ਲੈ ਆਏ ਨੇ ਸਾਡੀ ਤੇ ਲੱਤਾਂ ਹੱਥ ਪੈ ਗਈਆਂ।
ਪਹਿਲਾਂ ਇਹਨੂੰ ਉਹ ਆਏ ਨਹੀਂ ਛੱਡਦਾ ਪਲਾਸ ਤਾਂ ਦੇਖ ਲੈ ਯਾਰ ਮੈਂ ਕਿੱਧਰ ਨੂੰ ਪਾਇਆ ਵਾ।
ਹੁਣ ਤਾਰ ਨੂੰ ਜੰਗ ਤਾਂ ਨਹੀਂ ਲੱਗੀ ਹੈਗੀ ਯਾਰ, ਉੱਕਣੀ ਪਈ ਆ ਨਾ।
ਨਹੀਂ
ਬਾ ਇੰਨਾ ਕਾ ਵੀ ਦਿਖਦੀ ਨਹੀਂ, ਨਵੀਂ ਤਾਰ ਦਿਖੀ ਜਾਂਦੀ ਹੈ।
ਆਹੋ ਚਮਕਦੀ ਨਹੀਂ ਜਾਣੀ,
ਰੰਗ ਕਰ ਦਿੰਦੇ ਦੂਆ।
ਦੁੱਲੇ ਲਿਆਉਂਦੇ ਆ।
ਉਹ ਖੜ ਜਾ।
ਖੜ ਜਾ, ਖੜ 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 ਖੜ, ਚੱਲ ਚੱਲ ਚੱਲ। ਆਲ ਜਾ ਆਵਾਜ਼ਾ ਪੈਂਦਾ ਵਿੱਚ,
ਅਲਜਾ ਆਪ ਦੱਸਾਂ ਕਾਤੇ ਪੈਂਦਾ, ਦੋਵੇਂ ਪਾਸੇ ਤੇ ਤਾਰ ਫੜੋ,
ਫੜ ਜਾ।
ਡੰਡਾ ਫੜ ਦੋਵੇਂ ਪਾਸੇ
ਆਉ ਇਹ ਵਿੱਚ ਫਸੀ ਹੈ ਤਾਰ, ਗੱਲ ਬੁੱਝੀ ਚੱਲ ਦੇਖਿਆ ਕੱਢ ਕੇ ਇੱਧਰ ਤੇ ਆਏ ਐਂ ਕੱਢੇਗਾ।
ਸਹੀ ਕਰ
ਇਹ ਤਾਰ ਘਟ ਗਈ ਮੈਂ ਕਹਿੰਦਾ ਹਨਾ, ਹੈ ਤਾਂ ਦੂਈ ਮੋੜ ਲਿਆਉਂਗੇ
ਹਾਂ
ਨਹੀਂ ਘਟਦੀ।
ਫਿਰ।
ਆਹੋ ਇੱਧਰ ਲਾ ਦੇ ਤੁਹਾਨੂੰ, ਫੇਰ ਦੇਖੀ ਜਾਊ। ਜਾ ਚਾਚੇ ਨੂੰ ਨਾ ਕਰਾ ਤੂੰ ਉੱਤੇ
ਪਹਿਲਾਂ ਉਰੇ ਆ ਜਾ,
ਕੱਢ ਦੇ
ਗੱਬੇ ਡੰਡਾ ਕੱਢ ਲੈਣਾ ਦਾ ਇਹਨੇ।
ਉਹ ਡੰਡਾ ਤੇ ਬਾਹਰ ਮੈਂ ਦੇਖੀ
ਡੰਡਾ ਬਾਅਦ ਚੋਂ ਕੱਢ ਲਈ।
ਤੂੰ ਹਲੇ ਇਹਨੂੰ ਟੰਗ ਬਸ।
ਨਾ ਟੰਗ ਲਾ ਬਾਲਾ ਉਧਰ ਖਿੱਚ ਹੋਣੀ ਉਰੇ ਬੰਦ ਦੀ ਗੱਠ ਹੋਣੀ।
ਛੱਡ ਦੇ ਲਿਆ, ਛੱਡ ਦੇ ਛੱਡ ਦੇ ਛੱਡ ਦੇ। ਠੀਕ ਬਾਤ
ਚਾਚਾ ਅੱਜ ਬਹੁਤ ਮਾੜੀ ਹੋਈ ਯਾਰ, ਦੋ ਨੰਬਰਾਂ ਵਿੱਚ ਦੋ ਨੰਬਰਾਂ ਵਿੱਚ ਪਰਚੀ ਰਹਿ ਗਈ।
ਹੈ
ਇਹਦੇ ਬਾਪੂ ਨੇ ਇਹਦੇ ਬਾਪੂ ਨੇ ਧੂੜ ਪੱਟੀ ਵੀ ਕੱਦੀ ਕੰਮ ਕਾਰਨ ਵੇੜ।
ਲਾ। ਹਾਂ
ਇਹਦਾ ਬਾਪੂ ਫਿਰ ਗੁੱਸਾ ਖਾ ਗਿਆ, ਕਹਿੰਦਾ ਹੁਣ ਸਾਲਾ ਸਾਰੀ ਪਵਾ ਦੇ ਉੱਪਰ, ਕਹਿੰਦਾ ਵਿੱਚ ਨਹੀਂ ਮਿਲਿਆ।
ਕਹਿੰਦਾ ਹੁਣ ਸਾਰੇ ਹੀ ਪਵਾ ਲਾ,
ਹਾਂ
ਕਹਿੰਦਾ ਬਾਪੂ ਗਿਰ ਗਿਆ ਫਿਰ।
ਪੁੱਛਦਾ ਬੰਦੇ ਨੂੰ ਮੈਂ।
ਮੈਂ ਉਹਨੇ ਸ਼ਾਮ
ਸਾਰੇ
ਮੈਂ ਮੈਂ ਕਰਾ ਹੁਣ ਡੀਲ ਹੈ ਘੜੀ ਘੜੀ ਨਾਲ।
ਸ਼ਾਮ ਨੂੰ ਹਾੜੇ ਦਾ ਵੀ ਟਾਈਮ ਹੋ ਜਾਂਦਾ ਅਗਲੇ। ਉਹਨੇ ਉਹਨੇ ਸੋਚਿਆ ਬੋਲਾ ਵੀ ਕੱਲ ਹੀ ਜਾਊਗਾ ਯਾਰ, ਦਸ ਦੋ ਟਰੈਕਟਰ ਦਾ ਕੰਮ ਕਰਾ ਕੇ ਲਿਆ ਵੀ ਸ਼ਾਮ ਨੂੰ ਬੈਠ ਕੇ ਟਰੈਕਟਰ ਪਰ ਟੌਰ ਨਾਲ ਪੈਗ ਲਾ ਵੀ ਪੈਗ ਲਾਊਗਾ ਟੌਰ ਨਾਲ ਬੈਠ ਕੇ ਆ।
ਨਾ ਧੋ ਗਏ ਸਰਦਾਰ ਜੀ, ਕੰਮ ਕਰਾਇਆ ਹੋਇਆ। ਇੱਕ ਹੱਥ ਨਾਲ ਆਏ ਘੁੰਮ ਚੱਲਣਾ ਤਾਂ ਕਿੱਥੇ ਕਿੱਥੇ ਇੱਕ ਹੱਥ ਨਾਲ ਚੱਲਣਾ ਤਾਂ
ਕੱਲ ਨੂੰ ਨਿਕਲਣੀ
ਤੇ ਕੰਮ ਖਰਾਬ ਹੋ ਗਿਆ
ਬੰਦੇ ਹੋਏ ਪਏ
ਪਰਚੀ ਹੁਣ, ਕੱਲ ਨੂੰ ਨਿਕਲੂ ਆ ਪਰਸੋਂ ਨੂੰ।
ਹੈ। ਕੱਲ੍ਹ ਨੂੰ ਆਊਗੀ ਉਹ, ਅੱਜ ਸਪਲਾਈ ਨਿਕਲ ਗਈ।
ਅੱਜ ਨਿਕਲ ਗਈ, ਪਰਸੋਂ ਨੂੰ ਆਉਣੀ ਹੁਣ।
ਵਾਹ
ਮੈਂ ਹੋਸ਼ ਲਾ ਲੈਣੇ ਕਿਹਾ ਲੰਬੜਦਾਰ ਨੂੰ, ਮੈਂ ਕਰਾ ਦੇ ਹੁਣ ਡੀਲ ਇਹਨੇ।
ਉਹ ਕੁੱਤੇ ਨੂੰ ਤਾਂ ਦੇਖ ਗਿਆ।
ਚੱਲ ਚੱਲ ਬਈ
ਅਗਲੀ ਪਰਚੀ ਮੈਂ ਲੈ ਕੇ ਜਾਣੀ ਹੈ
ਲੈ ਦਲਵੀਰ ਨੇ ਵੀ ਆਸ ਉਹ ਦਿਖਾਉਣੇ ਆਪਣੇ ਜੋਹਰ,
ਹਾਂ,
ਆ ਪਰਸੀ।
ਕਹਿੰਦਾ ਅਗਲੀ ਪਰਚੀ ਮੈਂ ਲੈ ਕੇ ਜਾਣੀ, ਕੁਛ ਹੋ ਜਾਵੇ।
ਮੈਨੂੰ ਕੰਮ ਜੇ ਐ ਕਿ ਨਹੀਂ ਜਾਣਾ ਇੱਕ ਮੇਰਾ ਸਾਥ ਨਹੀਂ ਨਾ ਹੈ ਕਿਸੇ ਨਾਲ ਅਜੇ,
ਪਲਾਸ ਵਧੀਆ ਹੈ, ਉਹਦੇ ਨਾਲ ਮਿਲਿਆ ਤਾਂ ਇਹ ਰੂਟਾ
ਸਾਥ ਨਹੀਂ ਹੈਗਾ ਚਾਚਾ।
ਵਧੀਆ ਪਲਾਸ ਹੈ, ਵਧੀਆ ਮੁੰਡਿਆ।
ਹੂੰ
ਚੱਲ ਉਧਰ ਚਾਚੇ ਤੇਰੇ ਹੁਣ
ਪਾਣੀ ਮੰਗਣ ਲੱਗ ਗਈਆਂ ਕਣਕਾਂ ਬਾਈ, ਹੁਣ ਕਿਆ ਕਰੀਏ, ਹੁਣ ਸਾਰੇ ਕੰਮ ਅਲ ਪਿਆ।
ਆ ਤਾਂ ਨਹੀਂ ਆ ਤਾਂ ਨਹੀਂ ਮੰਗਦੀ ਹੋਣੀ।
ਇਹ ਤਾਂ ਸਾਲਾ ਸੁੱਕਦਾ ਹੀ ਨਹੀਂ ਪਾਣੀ, ਮੈਨੂੰ ਲੱਗਦਾ ਮਰੇ ਜਾਣੀ।
ਇਹਨੇ ਕਾ ਮੰਗਣਾ, ਇਹਨੂੰ ਬਾਜੀ ਕਰਿਆ ਪਿਆ ਪਾਣੀ ਲਾ ਲਾ ਦੇਖੀ।
ਫਸਾਤੀ ਤਾਰ।
ਉਹ ਨਹੀਂ ਫਾਦੀ ਫੜ ਤੂੰ
ਖੜ ਜਾ।
ਖੜ ਜਾ, ਉਹ ਖੜ ਜਾ ਕੌੜੂਗਾ,
ਉੱਚੀ ਤਾਂ ਨਹੀਂ ਦਲਵੀਰ।
ਨਾ ਨਾ,
ਇੰਨੀ ਕੁ ਤਾਂ ਚਾਹੀਦੀ ਉਹ ਐ।
ਆ ਜਾ ਫਿਰ।
ਮੇਨ ਕੰਮ ਤਾਂ ਐ ਦਲਵੀਰ ਗੱਬੇ ਹੱਥ ਪਾਏ ਨੂੰ ਮੜਾ ਮੈਂ ਕਸਾਂ ਕਮਾਈ ਨੂੰ ਖੋਲ ਤਾਂ ਲਈ ਪਹਿਲਾਂ ਯਾਰ।
ਇਹ ਕੀ ਖੋਲਣੀ ਆ
ਉਹ ਖੜ ਜਾ, ਇੱਧਰ ਤਾਰ ਫਸ ਗਈ ਥੱਲੇ। ਕਮਾ ਲਾ ਨੂੰ ਉੱਧਰ ਨੂੰ, ਮੈਂ ਇਹਨੂੰ ਖਿੱਚ ਲੈਣੀ।
ਜਿਹੜੇ ਬੂਟੇ ਲਾਏ ਜਿਹੜੇ ਆ ਪੜਤੇ ਤੇ ਉਹਨੂੰ ਲਾਈ ਦੀ ਤਾਰ ਇਹ।
ਹਾਂ ਕਹਿੰਦਾ ਹਾਂ ਜਿੱਥੇ ਬੂਟੇ ਲੱਗੇ ਹੋਏ ਗੰਨੇ ਦੇ।
ਉਹ ਜਵੀ ਨੂੰ ਲਾਈ ਦੀ ਝੋਟਾ ਜਵੀ ਖਾਂਦਾ ਤਾਂ ਉੱਥੇ।
ਪਹਿਲਾਂ ਉਰੇ ਵੀ ਲਾਈ ਐ, ਇਹ ਚਾਰ ਖੇਤਾਂ ਮੈਂ ਘੁੰਮ ਲਈ, ਹੁਣ ਲਕਾਣੇ ਫੇਰ ਲੱਗ ਗਈ ਆ।
ਲਓ ਬਾਈ, ਤਾਰ ਦਾ ਇਤਿਹਾਸ ਪਤਾ ਕਿਆ ਏ?
ਹੁਣ
ਵੀ ਜਿੱਥੇ ਲੱਗ ਗਈ ਇਹ
ਦਿਸਤੀ ਤਾਰ ਹੈ ਇਹ, ਤਾਰ ਵਧੀਆ ਹੈ।
ਕਿੱਥੇ ਬੂਟੇ ਜਿਹੜੇ ਮੋਢੇ ਪਰ ਚੱਕ ਲਏ ਤੇ ਉੱਥੇ ਲਾਈ ਦੀ।
ਕਿਆ ਹੁਣ
ਹਾਂ ਇਹਦੀ ਮੁੰਡੇ ਵੀ ਲੈਂਦੇ ਜਾ ਕੇ। ਖੜ ਜਾ ਫਿਰ,
ਪਹਿਲਾਂ ਸਿਆਲ ਸਿਆਲ ਲਾਈ ਗਏ, ਫਿਰ ਅੱਜ ਪੜਤੇ ਇਹ ਮਸ਼ੀਨ
ਛੱਡ। ਹਾਂ ਠੀਕ ਆ ਉਰੇ,
ਤਾਰ ਫਸੀ ਵੀ ਆ ਉਰੇ।
ਹੈ ਆਓ ਤਾਂ
ਉਰੇ ਠੀਕ ਆ।
ਦਲਵੀਰ ਆ ਜਾ ਉੱਧਰ ਨੂੰ,
ਮੈਂ ਛੱਡ ਦੇ ਤੂੰ ਯਾਰ, ਆ ਜਾ ਉਰੇ।
ਆ ਜਾ, ਆ ਫੜ
ਇਹ ਡੰਡਾ ਲਾ ਦੂੰਗੇ ਵਿਚਾਲੇ।
ਤੂੰ ਡੰਡਾ ਫੜ ਕੇ ਉੱਧਰ ਲੈ ਜਾ ਤਾਰ। ਫੜ ਜਾ ਉਰੀ, ਫੜ ਕੇ ਲੈ ਜਾ, ਲੈ ਜਾ, ਲੈ ਜਾ।
ਕਾਸ ਹੋ ਸਕਦੀ ਹੈ, ਕਾਸ ਹੋਊਗੀ ਹਲੇ ਥੋੜੀ ਜਿਹੀ ਪੱਕ ਜਾਣੀ ਥੋੜੀ ਜਿਹੀ ਹਮ ਤੇ
ਵਾਹ
ਹਟ ਜਾ,
ਬਾਪੂ ਲੈ
ਬਾਪੂ ਦੀ ਉਂਗਲੀ ਨੂੰ ਨਾ ਪਾ ਲਈ। ਹਾਂ
ਹੱਥ ਤਾਂ ਜਾ ਕੇ
ਚੀਕ ਮਾਰੂਗਾ ਜੀ।
ਹਾਂ
ਇਹ ਲੈ।
ਖੜ ਜਾ, ਕੁੰਡੀ ਫਸ ਗਈ ਉੱਧਰ, ਤਾਰ ਫਸ ਗਈ,
ਹੂੰ ਅੱਜ ਬਸੀ ਆ, ਉਹ ਨਿਕਲ ਜਾਣੀ, ਉਹ ਤਾਂ ਮੈਂ ਕੱਢ ਲੈਣੀ।
ਉਹ ਫਸ ਗਈ।
ਤੂੰ ਤੂੰ ਕਰ,
ਦੂਰ ਨੂੰ ਖਿੱਚ ਕੇ, ਦੂਰ ਨੂੰ ਕਰਕੇ ਕਰ। ਹਾਂ ਹੁਣ ਆਈ ਗੱਲ,
ਮੈਂ ਕਰ ਖਿੱਚ ਲੈਣੀ ਤੈਨੂੰ ਕਿ ਉਹਦਾ ਤੂੰ ਉਹ ਕਰ ਆਪਣਾ ਕਰ ਪ੍ਰੋਜੈਕਟ ਜਾ ਖਿੱਚ।
ਬਸ ਠੀਕ ਹੈ। ਕਾਸ ਇੱਕ ਵਾਰੀ ਫਿਰ
ਇਹ ਲੈ
ਲੈ, ਬਸ ਠੀਕ ਹੈ ਬਾਈ।
ਹੋਰ ਗੱਲ ਥੋੜੀ ਥੱਲੇ ਵਾਲੀ ਢਿੱਲੀ ਕਾਹਤੇ ਹੋ ਗਈ?
ਬਸ ਫੇਰ ਥੱਲੇ ਢਿੱਲੀ ਹੋ ਜਾਂਦੀ ਹੈ, ਥੱਲੇ ਵਾਲੀ ਪਰਾਂ ਕਰ ਦੂੰਗੇ। ਖੰਬੇ ਨੂੰ ਫਰਕ ਪੈਂਦਾ, ਗਿੱਲਾ ਏ
ਅੱਬਾ ਲਚਕਦਾ
ਤੇ ਗਿੱਲਾ ਯਾਰ ਥੱਲੇ ਹਲੇ ਲਚਕਵਾ ਦੂੰਗੇ।
ਹਲੇ ਬਣੀ ਨਹੀਂ ਉਸ ਤਰ੍ਹਾਂ ਜਿਵੇਂ ਲੁਚਕਣੀ ਨਹੀਂ ਚਾਹੀਦੀ ਤਾਰ।
ਤੂੰ ਹੁਣ ਸਿੱਧੀ ਦੀ ਤਾਂ ਹੋਊਗੀ, ਲਸਕੂਗੀ ਥੋੜੀ ਜਿਹੀ ਹੋਰ ਅਟ ਕੇ ਟਾਈਟ ਕਰ ਦੂੰਗੇ, ਠੀਕ ਨਹੀਂ?
ਖੜ ਜਾ, ਖੜ ਜਾ,
ਖੰਬੇ ਪੱਕ ਜੂਗੇ ਹੋਰ।
ਠੀਕ ਆ, ਲਚਕ ਕਿੱਥੇ ਗਈ?
ਟਰੈਕਟਰ ਨਾਲ ਟਾਈਟ ਹੋਵੇ ਤਾਰ ਇਹ, ਫੇਰ ਦੇਖੀ।
ਟਰੈਕਟਰ ਨਾਲ ਟੈ- ਟਾਇਟ ਹੋਊਗੀ, ਖੰਭੇ ਵੀ ਥੱਲੇ ਜਾਣ ਚਾਹੀਦੀ ਖੰਭਿਆਂ ਮੈਂ ਵੀ।
ਉਹ ਖੰਭਿਆਂ 'ਚ ਥੋੜੀ ਜਾਨ ਹੈ, ਖੰਭੇ ਨਹੀਂ ਹਿੱਲਣੇ ਹੈਗੇ, ਇਹਦਾ ਸੁੱਕਣ ਦੇ ਪਾਣੀ।
ਅੰਬੇ ਬਹੁਤ ਥੱਲੇ ਥੱਲੇ ਸਮੜਦਾ ਪਾਇਆ ਵਾ ਥੱਲੇ।
ਖੰਭਾ ਹਿੱਲ ਗਿਆ, ਉਹਦੇ ਥੱਲੇ ਪਾਣੀ ਭਰਿਆ ਵਾ।
ਆਹੋ ਫਿਰ ਤਾਂ ਹੀ ਤਾਂ ਮੈਂ ਕਹਿੰਦਾ
ਐ ਹੁਣ ਜ਼ਿਆਦਾ ਡੂੰਘੇ ਨੇ, ਡੰਗਰਾਂ ਦੇ ਕੀਲੇ ਕੱਢ ਦਿੰਦੇ ਤੇ ਉੱਪਰ ਤਾਂ ਪਏ ਆ ਇਹ।
ਆ ਖੰਭੇ ਨਾ, ਹੈਲੋ,
ਹਾਂਜੀ।
ਖੰਭੇ ਨਾ ਇਹ ਕਾਲੇ ਨਾਲ ਲਿਆਂਦੇ ਵੇ ਤੇ ਜਾਂ ਇਹਨਾਂ ਦੀ ਫੈਕਟਰੀ ਦੀ ਫੈਕਟਰੀ ਹੈ ਨਹੀਂ ਤੀ ਮੇਥਾ ਪਲਾਟ ਜੱਦੇ ਖੰਭੇ ਪਏ ਤੇ ਨਾ ਆਪਾਂ।
ਹਾਂ ਹਾਂ।
ਹਾਂ, ਜਾਂ ਹੋਰ ਪਏ, ਮੈਂ ਹੋਰ ਚੱਕ ਕੇ ਲਿਆਉਣੇ ਆ। ਜੇ ਇਹਨਾਂ ਫੈਕਟਰੀ ਢੇੜੀ ਉੱਪਰ ਖੰਭੇ ਪਾਏ ਵੇ ਤੇ ਇਹਨਾਂ ਨੇ ਟੁੱਟੇ ਵੇ ਲਿਆਏ ਹੋਣੇ ਆ ਉੱਥੇ ਫੈਕਟਰੀ ਮਾ ਜਿੱਥੇ ਬਣਦੇ ਆ ਇਹ।
ਅੱਛਾ ਅੱਛਾ।
ਹਾਂ, ਜਿੱਥੇ ਇਹਨਾਂ ਦਾ ਲੈਂਟਰ ਆ ਘਰ ਵਾਲਾ, ਉੱਥੇ ਸਾਰੇ ਖੰਭੇ ਪਾਏ ਵੇ ਤੇ ਇਹਨਾਂ ਨੇ, ਫੇਰ ਲੈਂਟਰ ਲਾਤਾ।
ਹਾਂ, ਇਹ ਵੀ ਤੇਰੀ ਉੱਥੀ ਕੇ ਜਾਣੀ ਆ।
ਬਹੁਤ ਜਿੱਥੇ ਪਹੁੰਚ ਗਈ।
ਚਲੇ ਜਾਊਗੀ ਉਹਦਾ ਫੇਰ ਚਲੇਗੀ, ਫਿਰ ਸਿਰੇ ਲੱਗੀ ਸਮਝ ਦੂਰੀ ਬਾਬਾ, ਫੇਰ ਤਾਂ ਲੋੜੇ ਨਹੀਂ ਹੋਰ।
ਹਾਂ, ਇਹ ਵੀ ਲੱਗ ਗਈ।
ਹੂੰ।
ਠੀਕ ਨਹੀਂ? ਥੱਲੇ ਉੱਪਰ ਘੀਰੇ ਬੇਲਾ ਚੜਾ ਦੇਣੀ ਆ। ਆ ਉੱਥੇ ਤੇ ਪਾਣੀ ਦਾ ਪੈਪ ਲਾ ਆਪਣਾ, ਚੱਲ ਲਾ ਦੇ ਪਾਣੀ।
ਲੂਣ ਮਿਰਚ ਵੀ ਰੱਖ ਲੈ ਉਰੀ ਤੇ ਬਣਾ ਲੈ ਜੇ ਕਰੂੰਗੇ।
ਹਾਂ,
ਆ ਗਿਆ ਉਹ। ਹਾਂ, ਉਹ ਡੁੱਗੂ ਆ ਗਿਆ, ਡੁੱਗੂ। ਉਹ ਸਾਈਕਲ ਲੈ ਕੇ ਆ ਗਿਆ।
ਬੱਲਾ ਬੱਲਾ ਬੱਲਾ, ਇਹ ਜ਼ੋਰ ਕਿੰਨਾ ਮਾਰਿਆ ਵਾ, ਧੂੜ ਕੱਢੀ ਪਈ ਐ।
ਗੋਡਾ ਦੁਖਦੇ ਆ।
ਹੈਂ? ਹਾਂ, ਟੁੱਟ ਗਿਆ ਦਮ ਸਾਲਾ ਦਾ, ਦਮ ਟੁੱਟ ਗਿਆ ਹੁਣ।
ਦਾ ਉਹ ਲੈ ਬੜਾ ਸਮਾਨ ਚੱਕ ਕੇ ਨਾਲ। ਜਾਂ ਸਮਾਨ ਫੜ ਲੈ, ਭੱਜ।
ਰੱਖ ਦੇ ਇੱਥੇ
ਇਹ ਸਾਰੇ ਹੀ ਰਲਦੇ। ਅੱਛਾ, ਪਿੱਛੇ ਨੂੰ ਵੀ ਆ ਭਾਈ।
ਲੈ ਫੜਾ ਫੜ ਦਲਵੀਰ, ਲੈ ਵੱਡੋ ਇਹਨੂੰ।
ਦੋਈ ਸਾਈਕਲ ਇਹਦਾ ਬੱਚੇ ਨੂੰ ਵੀ ਚੱਲਣੀ ਚਾਹੀਦੀ ਇਹਨਾਂ ਨੂੰ। ਆ ਕਾਲੇ ਨੇ ਦਿੱਤੀ ਦੀ ਨੂੰ ਇਹਦੇ ਜਨਮ ਦਿਨ ਨੂੰ।
ਵੱਡੇ
ਬਾਗ ਕਾਲੇ ਦਾ ਚੱਲਿਆ ਤਾ।
ਕਾਲੇ ਦਾ ਲਓ ਬਈ, ਕਾਲੇ ਦਾ ਗਿਫਟ ਆ ਇਹ।
ਆ ਕਾਲੇ ਦਾ ਗਿਫਟ ਹੈ।
ਕਬੂਲ ਆ ਤੇਰਾ ਗਿਫਟ।
ਛਤਰੀ ਛਤਰੀ ਟੁੱਟ ਗਈ, ਉਹਨੂੰ ਉਹ ਬਣਾ ਕੇ ਦੇ ਦੁਬਾਰਾ। ਕਾਲੇ ਨੂੰ ਕਹਿਣਾ ਦੁਬਾਰਾ ਬਣਾ ਕੇ ਦੇ ਦੀ, ਛਤਰੀ ਛਤਰੀ ਹੋ ਗਈ ਲੱਗ।
ਚੱਲਿਆ ਬਸ, ਮੈਂ ਆ ਗਿਆ।
ਲੈ ਪਾ ਪਲਾਸ।
ਆ ਜਾ ਆ ਜਾ, ਛੇਤੀ ਕਰ, ਨਿਬੇੜ ਕੰਮ। ਆ ਠੀਕ ਹੈ ਖੰਭੇ, ਉਹ ਥੋੜਾ ਜਿਹਾ ਦੂਰ ਹੋ ਗਿਆ ਨਾ, ਉਹ ਖੰਭਾ ਥੋੜਾ ਜਿਹਾ ਦੂਰ ਹੈ।
ਕਿਹੜੇ?
ਆ ਤਾਂ ਠੀਕ ਹੈ।
ਉਹ ਤਾਂ ਡੰਡਾ ਕੱਢ ਦੇਣਾ।
ਉਹਨੇ ਡੰਡਾ ਕਿਤੇ ਕਰਨਾ, ਕਾਲੇ ਪਾ ਖੰਭਾ ਪਿਆ, ਕਹਿੰਦਾ ਚੱਕ ਲੈ ਜਾ।
ਬਾਬੇ ਚੱਕ ਲਿਓ।
ਬਾ ਕੱਢ ਲੈਣਾ ਲਿਆ।
ਉਹ ਲਿਆ ਕੇ ਕੱਟ ਦੇਣਾ, ਕਹਿੰਦਾ ਚੱਕ ਲੈ, ਇੰਨੇ ਚਾਹੀਦੇ ਆ।
ਬਾ ਠੀਕ ਆ।
ਕਾਲਾ ਇੰਦਾ ਬਦਾ
ਕਾਲਾ ਹੀ ਲੱਭਦਾ, ਕਦੇ ਉੱਧਰ ਰੱਖ ਦੇਣਾ, ਕਦੇ ਉੱਧਰ ਰੱਖ ਦੇਣਾ। ਕਾਲੇ ਤੇ ਲਿਆਉਣਾ ਮੈਂ ਚੱਕ ਕੇ, ਦੇਖਦਾ ਜਾਈ।
ਚੱਲਾਂ।
ਅੱਛਾ, ਹੌਲੀ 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 ਹੌਲੀ, ਉਹ ਹੌਲੀ।
ਹੌਲੀ।
ਬਾ ਠੀਕ ਹੈ, ਦਾ ਵੀ ਮਾੜਾ ਮਾਰ ਜੋ। ਇਹ ਲੈ, ਐਸੇ ਜ਼ੋਰ ਖਪਦਾ ਨਹੀਂ ਨਾ, ਮੈਂ ਤਾਂ ਤਾਰ ਕਰ ਦਵਾਂ ਸਿੱਧੀ ਐ ਨਾ।
ਹੂੰ, ਥੱਲੇ ਉਤਰ ਜਾ ਫਿਰ।
ਜ਼ਿਆਦਾ ਵੀ ਨਹੀਂ ਕਸਣੀ ਚਾਹੀਦੀ, ਠੀਕ ਐ ਇੰਨੀ ਕੁ ਬਸ।
ਲੈ,
ਉਹਦੇ ਗੱਬੇ ਡੰਡਾ ਕੱਟ ਦੋ, ਉਹ ਖੰਭਾ ਕੱਟ ਦੇ ਲਿਆ ਕੇ ਇੱਕ ਹੋਰ ਕਾਲੇ ਕੋਲ ਤੇ। ਬਸ ਬਸ ਬਸ, ਲੋੜੇ ਨਹੀਂ।
ਉਹ ਬੇਲ ਦਬ ਜੇਗਾ ਨਹੀਂ।
ਕੱਲ੍ਹ ਨੂੰ ਲੈ ਕੇ ਪਿਆ
ਹੋਰ ਤਾਂ ਕੁਝ ਨਹੀਂ, ਬੇਲ ਦਬ ਜੇਗਾ ਨਹੀਂ ਜਿਹੜੀ ਚਾਚੇ ਨੇ ਚੜਾਉਣੀ ਆ।
ਚਾਚੇ ਨੇ ਕਿਹੜੀ ਬੇਲ ਚੜਾਉਣੀ ਲੈ।
ਕਹਿੰਦਾ ਚੜਾਉਣੀ ਐ ਮਾਰਦਾ ਗੱਲਾਂ।
ਆਹ ਕਸੂਸਰਾ ਕਰ ਲਾ ਉਰੇ, ਬੇਲਾਂ ਬੇਲਾਂ ਚੜਾ ਦੇ ਕਸੂਸਰਾ।
ਹਾਂ, ਚਾਚੇ ਨੇ ਬੇਲ ਚੜਾਉਣੀ ਕਹਿੰਦਾ। ਮੈਂ ਕਹਿੰਦਾ ਚਾਚੇ ਨੇ ਕਿੱਥੇ ਬੇਲ ਚੜਾਉਣੀ ਐ? ਕਹਿੰਦਾ ਕਹਿੰਦਾ ਇਹਨੇ ਕਿੱਥੇ ਬੇਲ ਚੜਾਉਣੀ, ਗੱਲਾਂ
ਹੈ
ਉਹ
ਇਹਦੀਆਂ। ਮੈਂ ਲਾਉਂ
ਕਹਿੰਦਾ ਟਾਇਟ,
ਕਸੂਸਰਾ ਕਰਨਾ ਯਾਰ ਉਰੇ, ਕਸੂਸਰਾ ਪਹਿਲਾਂ ਮਸਾਂ ਸਫਾਈ ਕਰੀ ਆ।
ਲੈ ਮੈਂ ਕਿਹਾ ਟਾਇਟ ਕਰ ਦੋ ਬੇਲ, ਭਾ ਨਿੱਗਰ ਹੋ ਜਾਏਗਾ ਨਹੀਂ, ਤਾਰ ਦਬ ਜੇਗਾ ਨਹੀਂ।
ਉਹ ਕੁਛ ਨਹੀਂ ਕਰਨਾ ਯਾਰ, ਕੋਈ ਬੇਲ ਨਹੀਂ ਲਾਉਣੀ ਹੈਗੀ।
ਹੋਰ ਚੱਲ ਬਈ।
ਫੁੱਲ ਲਾਉਣੇ ਫੁੱਲ ਲਾ ਲਾ ਉਰੇ ਗੁਲਾਬ ਦੇ ਗੈਂਦੇ ਜੇ ਤੇ ਬੇਲ ਬੂਲ ਨੇ ਲਾਈ ਉਰੇ।
ਕੀ
ਉਹ ਯਾਰ ਸਾਰੀ ਖਰਾਬ ਹੋਣੀ ਉਹ
ਉਹ ਕੁਛ ਨਹੀਂ ਹੁੰਦਾ,
ਕਿਆ ਹੋ ਜਾਣਾ ਖਰਾਬ?
ਤਾਰ ਗਲ ਜਾਂਦੀ ਹੁੰਦੀ ਆ, ਰਹਿਣ ਦੇ।
ਨੀਵੀਂ ਨੇ ਨਹੀਂ ਖਾਣ ਦੇਣੀ ਕੀ ਸਾਨੂੰ।
ਅਸੀਂ ਆਪਣਾ ਹੋਰ ਪਾਸੇ ਲਾ ਲਓ, ਉਰੇ ਨੀ ਲਾਉਣੀ
ਕਿਆ ਗੱਲ ਕੀ ਆ?
ਬੇਲ ਲਾਉਣੀ ਇੱਥੇ ਉਰੇ।
ਇੱਥੇ ਲਾਓ ਦੂਆ ਚੰਡੀਗੜ੍ਹ ਵਾਲਾ ਕੋਈ ਜਿਹੜਾ ਫੁੱਲਾਂ ਜਿਹੇ ਵਾਲਾ ਉਹ ਹੈ ਕੋਠੀਆਂ ਨੂੰ ਲਾਈਦੇ।
ਉਹੀ ਤਾਂ ਹੈ ਲਾਉਣੀ ਕੀ ਆ ਇਹਨੇ ਉਰੇ।
ਹਾਂ, ਲਓ ਜੀ।
ਅੰਕਲ ਦੱਸ ਕੀ ਆ ਲਾਉਣੀ
ਹਾਂ,
ਆ ਜਾ, ਆ ਜਾ ਇੱਧਰ।
ਇਹ ਕਿਤਾ ਚੱਲ ਪਈ ਆ ਬਾਲਣ ਚੱਕ ਕੇ ਉੱਧਰ ਲਾ ਦੇ ਪਰਾਂ ਮੂਰੇ ਤੇ।
ਜਾਇਆ ਫਿਰ ਤੂੰ ਵੀ।
ਇਹ ਕਹਿੰਦੇ ਨਵੀਂ ਲਿਆਉਣੀ ਤਾਰ।
ਹੈਲੋ,
ਤਾਰ ਪਈ ਤੀ ਜੀ ਸਾਡੇ ਕੋਲ
ਪਈ ਤੀ ਬਾਈ ਤਾਰ, ਮੈਂ ਜਿਹੜੀ ਘਟ ਗਈ ਨਵੀਂ ਲਿਆਉਂਗੇ।
ਆ। ਠੀਕ ਆ ਜੀ, ਬਸ ਮਾੜੀ ਜੀ ਹੋਰ ਟਾਈਟ ਕਰ ਦੂੰ ਇੱਕ ਵਾਰ ਖੰਭੇ ਜੇ ਹੋ ਜਾਵੇ ਪੱਕੇ।
ਇੱਕ ਬਈ ਟਾਈਟ ਹੋਊਗੀ ਇਹ, ਖੰਭੇ ਪੱਕੇ ਹੋਣਗੇ ਫਿਰ ਟਰੈਕਟਰ ਨਾ ਕਰੂੰਗੇ, ਐਨ ਧਣ ਜਣੀ ਲਿਆ ਦੇ ਇੱਥੇ ਰੱਖ ਦੇ।
ਟਰੈਕਟਰ ਨਾਲ ਕਰੂੰਗਾ, ਟਰੈਕਟਰ ਨਾਲ। ਹਾਂ, ਕਿਆ ਹੋ ਗਿਆ ਤੈਨੂੰ?
ਆ ਬਾਲਣ ਕਰਕੇ ਟਿਕਾਣੇ ਤਾਂ ਲੱਗਣੀ ਆ।
ਕਿਆ ਹੋ ਗਿਆ?
ਹਾਂ ਜੀ, ਇੱਧਰ ਬਣਾ ਲਾ ਜੀ।
ਲੈ ਸਰੇ ਗਿਆ, ਲੈ ਤਾਰਾਂ ਦੋ ਦੂਰੀ ਦਾ ਸਰ ਸਰ ਗਿਆ ਬਾਈ ਤੇਰੇ ਵਾਲੀ ਤਾਂ ਸਿੰਗਲੇ ਬੰਨਦੀ ਉੱਧਰ ਹੁਣ,
ਇਹਨੂੰ ਕਰ। ਹਾਂ ਹਾਂ,
ਉਹਨੂੰ ਸਿੰਗਲ ਉਧਰ ਨੂੰ ਕਿਹੜਾ ਕੁਛ ਹੋਣਾ, ਸਿੰਗਲ ਲਾ ਲਿਓ।
ਉਹ ਸਿੰਗਲੇ ਲਾਦੀਆਂ ਤੇ ਇਹ ਤਾਂ ਫਸ ਗਿਆ ਉਰੇ, ਉਹ ਫਸ ਗਈ,
ਕਿੱਥੇ?
ਫਸ ਗੱਡੀ
ਕੱਢ ਤਾਂ ਸਹੀ।
ਉੱਪਰੋਂ ਚੱਕ।
ਖਿੱਚ ਤਾਂ ਸਹੀ ਤਾਰ ਨੂੰ।
ਬੱਚੇ ਫਸ ਗਈ ਯਾਰ, ਫਸ ਗਈ ਦੇਖਤਾ ਹੈ।
ਉਹ ਬਾਪੂ ਖੜ ਜਾ, ਉਹ
ਉਹ ਦੇਖਤਾ ਅੱਜ ਵੀ ਉਹ ਪਿੱਛੇ ਉਧਰ ਕਿੱਥੇ ਆ?
ਉਹ ਪਿੱਛੇ ਫਸੀ ਹੋਈ ਆ।
ਖੜ ਜੋ ਯਾਰ, ਖੜਤਾ ਜਾਓ। ਮੈਨੂੰ ਆ ਪਲਾਸ ਪਵਾ ਦੇ ਬਸ ਮੈਂ ਸਾਰੀ। ਅੰਕਲ ਰਹਿਣ ਦੇ, ਛੱਡ ਦੇ ਅੰਕਲ।
ਚੱਲ ਹੁਣ
ਜੇ ਤੁਸੀਂ ਕਿਹਾ ਕਰਦੇ ਨਹੀਂ ਪਤਾ ਨਹੀਂ।
ਇਹ ਵੇਖ ਮਾਰ ਗਈ ਨਾ, ਕੱਢੀ ਆਈ ਫਿਰ ਗੁੰਝਾਂ ਚੀਜ਼ਾਂ।
ਲੈ ਫੜ,
ਲੈ ਚੱਲ ਮਲਵੀਰ ਖਿੱਚ ਰੱਖ ਨਹੀਂ ਕੱਢ,
ਖਿੱਚ। ਮੈਂ ਆ ਗਿਆ ਇੱਧਰ ਨੂੰ, ਮੈਂ ਆਉਂਦਾ। ਇਹਨੂੰ ਖਿੱਚ ਕੇ ਰੱਖ ਆਏ ਬਸ ਉਰੇ,
ਉਹ ਖੜ ਜਾ,
ਖਿੱਚ ਲੈ।
ਇਹ ਤਾਂ ਡਰ ਲੱਗਦਾ ਵੱਜ ਜੂਏ ਛੱਡ ਘੁੰਮ ਜੇ,
ਯਾਰ ਕੜਕੜੀ ਥੋੜੀ ਆ ਇਹ।
ਉਹ ਮੈਂ ਦਲਵੀਰ ਨੇ ਡੰਡਾ ਹੀ ਫੜ ਕੇ ਖਿੱਚ ਲੈਣਾ ਹੁਣ ਨਹੀਂ ਘੁੰਮਦਾ।
ਡੰਡਾ ਹੀ ਘੁੰਮ ਜਾਂਦਾ ਬਾਈ, ਘੁੰਮ ਜਾਂਦਾ। ਆ ਜਾ ਤੂੰ।
ਤੂੰ ਆ ਫੜ ਉਰੇ ਮਾੜਾ ਜਿਹਾ, ਖਿੱਚ ਲੈ। ਮੈਂ ਖਿੱਚ ਕੇ ਰੱਖਿਆ, ਮੈਂ ਆ ਗਿਆ।
ਡੰਡਾ ਨਾ ਟੁੱਟ ਜਾਵੇ।
ਠੀਕ ਹੈ, ਤਾਰ ਹੋਰ ਨਹੀਂ ਉੱਠਣੀ ਚਾਹੀਦੀ ਆ ਉੱਪਰ ਸਿਰੇ।
ਉਹ ਲਪੇਟੂਗੇ ਇੱਕ ਵਾਰੀ, ਟਾਈਟ ਹੋਣੀ ਆ ਤਾਰਾਂ ਬਾਈ ਇਹ। ਮਾਰੇ ਖੰਭੇ ਬਾਕੀ ਹਲੇ ਖੰਭੇ ਹਿਲਦੇ ਆ ਬਾਈ, ਗੰਭਾ ਖੰਭਾ ਦਮ ਦਿੰਦਾ ਹਲੇ।
ਹਾਂ, ਪਾਣੀ ਲਾਇਆ ਪੈ ਜੀ।
ਇੱਕ ਵਾਰੀ ਟਾਈਟ ਹੋ ਜਾਵੇ ਨਾ ਖੰਭਾ, ਫੇਰ ਹੀ ਨੇ ਲੋਟ ਆਉਣਾ।
ਉਹ ਜਿਹੇ ਜੇ ਨਾਗ ਫਿਰਦੇ ਆ ਉਰੇ, ਉਹਦਾ ਥੱਲੇ ਲੰਘ ਜੇ ਕਰਨੇ।
ਚੱਲ ਚੱਲ ਚੱਲ, ਆ ਫੜ ਯਾਰ, ਫੜ ਇਹਨੂੰ।
ਥੱਲੇ ਲਾਉਂਗੇ ਤਾਰ ਇੱਕ ਖਿੱਚ,
ਥੱਲੇ ਪਲੇਨ ਲਾ ਦੋ ਕਰੰਟ ਵਾਲੀ।
ਉਂਝੋ ਡਰੀ ਜਾਂਦਾ।
ਹਾਂ ਚੱਲ।
ਬਸ
ਹੌਲੀ ਹੌਲੀ, ਮੂੰਹ ਬਣਾ ਮਾਰੀ।
ਚੱਲ ਆ ਫੜ ਉਰੇ ਤੇ ਹੁਣ ਇਹਨੂੰ ਐ ਫੜ ਕੇ ਰੱਖ ਉਰੇ, ਦੋਹੇ ਦੋਹੇ ਹੱਥਾਂ ਨਾਲ ਫੜ ਕੇ ਰੱਖ।
ਗਿਰੂਗਾ ਵੀ ਉਹ ਤੇ ਗਿਰਨਾ ਫਿਰ।
ਮੈਂ ਹੋਰ ਪਲਾਸ ਨਾਲ ਖਿੱਚਦਾ ਉਹਨੂੰ।
ਲੈ
ਫੜ ਉਰੇ ਵੀ ਹੱਥ ਪਾ, ਘੁੰਮਣਾ ਨਹੀਂ। ਖੜ ਜਾ, ਮੈਂ ਪਲਾਸ ਨਾਲ ਖਿੱਚਦਾ ਮੜਾ ਜਾ।
ਲੈ ਉੱਪਰ ਜਾਣਾ ਪੈਣਾ ਮੈਨੂੰ।
ਚੱਲਾਂ ਪਿੱਛੇ ਰੇ ਪਿੱਛੇ ਉਧਰ ਤੇ ਜਾ ਕੇ ਪਰਾਂ ਹੋ।
ਇਹ ਨਾ ਹਿੱਲ ਗਏ, ਹਿੱਲ ਗਏ। ਦੁੱਧ
ਕਹੀ ਮੈਂ ਚੱਕ ਲੇਗਾ ਘਰ ਨੂੰ ਯਾਰ, ਕਿਆ ਕਰਾਉਣਾ ਤੈਂ? ਕਹੀ ਮੈਂ ਘਰ ਨੂੰ ਲੇਗਾ ਪਹਿਲਾਂ, ਆ ਜਾਂਦਾ ਦਸ ਮਿੰਟ ਉਰੀ ਪਈ ਸੀ।
ਬਸ ਠੀਕ ਆ, ਬਸ
ਲੈ ਛੱਡ ਦੇ
ਛੱਡ ਦਵਾਂ।
ਬਾਈ ਇੱਥੇ ਖੜੀਆਂ ਕਰ ਦੇ ਇਹਨਾਂ ਨੂੰ, ਤਾਰਾਂ ਨੂੰ ਲਾ ਦੇ।
ਬਾ ਪਈਆਂ ਨਾ ਦੇ ਇੱਥੇ।
ਬਾਈ ਇੱਥੇ ਰੱਖ ਦੇ ਨਾਲ ਜੋੜ ਦੇ, ਬਾਅਦ ਮਾ ਲਾ ਦਿਓ।
ਲੈ ਬਾਈ ਠੀਕ ਆ ਹੁਣ,
ਹਲੇ ਕਸਾਈ ਹੋਣੀ ਇਹਦੇ।
ਚੱਲ ਭਾਈ
ਉਹ ਕੋਈ ਕਸਾਈ ਨੂੰ ਠੀਕ ਆ।
ਠੀਕ ਆ, ਠੀਕ ਆ ਹੁਣ ਯਾਰ, ਚੱਲ ਫਿੱਟ ਹੈ।
ਛੱਡ ਅੱਖ ਡੱਕਾ ਨਾ ਮਰਾ ਲਈ।
ਹੋਰ ਚੱਕ ਕੇ ਕੱਢਿਆ ਦੀ।
ਲੰਘ ਜਾਣਾ ਇਹਨੇ।
ਚੱਲ ਭਾਈ ਹੋਰ।
ਚੱਲ ਬਾਈ ਚੱਲ।